ਇਹ ਕਿਹੜਿਆਂ ਚੋਂ ਬਈ ਇਹ?
ਇਹ ਬਾਈ ਜਿਹੜੇ ਜੰਟੇ ਵਾਲੇ ਕਮਲੇ ਕਬੂਤਰ ਨਹੀਂ ਬਾਈ, ਕਮਲਿਆਂ ਚ ਆ ਜੰਟੇ ਵਾਲੇ।
ਇਹ ਕਮਲਿਆਂ ਚੋਂ। ਇਹਦੀਆਂ ਅੱਖਾਂ ਵੀ ਹੋਰ ਹਿਸਾਬ ਜਿਹਦੀਆਂ ਹਨਾ।
ਹਾਂ, ਚਿੱਟੀਆਂ ਅੱਖਾਂ।
ਭਮਕ ਜੀ ਮਾਰਦੀ ਆ ਬਿੱਲੀ ਇਹਨਾਂ 'ਚ ਵੀ ਚਿੱਟੀਆਂ 'ਚ।
ਹੂੰ, ਇਹ ਆਏ ਨਾ, ਇਹ ਆ ਫੰਗ ਐ ਕੱਢ ਜਾਂਦੇ ਕੋਈ, ਤੇ ਕੰਨੀ ਵੀ ਇੱਕ ਫਿੱਕੀ ਐ ਕਾਲੀ ਕੱਢ ਜਾਂਦੇ ਆ ਉਹਦੇ,
ਹੂੰ ਹੂੰ।
ਤੇ ਪੂਛ ਥੱਲੇ ਕੋਈ ਲੱਪਾ ਜਿਹਾ ਕੱਢ ਜਾਂਦੇ ਆਏ ਆ ਉਹਦੇ।
ਲੱਪਾ ਪੂਛ ਖੰਭ ਛੱਡਦੇ ਨਹੀਂ ਯਾਨੀ ਕਿ ਕੱਢਣਾ ਹੀ।
ਹਾਂ ਵੀ ਬਾਹਲੇ ਗੂੜੇ ਜਿਹੇ ਨਹੀਂ ਇਹ, ਤੇ ਆਹ ਕਲਰ ਬਾਹਲੇ ਚੰਗੇ ਕਬੂਤਰ।
ਬਾਹਲੇ ਗੂੜੇ ਨੀ, ਫਿੱਕੇ ਖੰਭ ਕੱਢਣੇ ਇਹਨਾਂ ਨੇ। ਹੂੰ। ਇਹ ਬਾਈ ਮੁੱਲ ਲੈ ਕੇ ਆਇਆ ਬਾਈ ਅੱਜ।
ਇਹ ਜਾਂਦੇ ਜਾਂਦੇ ਨਹੀਂ ਬਾਈ, ਲੋਕ ਕਹਿੰਦੇ ਨੇ ਜਾਂਟੇ ਵਾਲੇ ਜਾਂਦੇ, ਇਹ ਜਾਂਦੇ ਜਾਂਦੇ ਨਹੀਂ।
ਹੈ। ਹੂੰ, ਇਹ ਨਹੀਂ ਭੱਜਦੇ।
ਕਹਿ ਕੇ ਦਿੱਤੇ ਸੀ ਬੰਦੇ ਨੇ ਬਾਈ ਯਾਰ, ਕਹਿੰਦਾ ਜੇ ਨਿੱਕੇ ਨਿੱਕੇ ਪਿੰਡਾਂ ਤੋਂ ਵੀ ਹੱਲ ਜਾਣ, ਪੁਰਾਣੇ ਕਬੂਤਰ ਆ ਇਹ।
ਹੂੰ ਹੂੰ
ਜਦੋਂ ਬਾਈ ਉਹ ਨਹੀਂ ਹੁੰਦੇ ਜਿਹੜਾ ਜਾਂਟੇ ਨਾਲ ਉਡਾਉਂਦੇ ਹੁੰਦੇ, ਭਿੰਦਰ ਮਰ ਗਿਆ, ਉਹਦੇ ਵਾਲੇ ਕਬੂਤਰ ਆ ਇਹ।
ਹੂੰ ਹੂੰ। ਆਹ ਬੱਠੀ ਲੱਗੀ ਪਈ ਇਹਦੇ ਨਾਲ।
ਹੂੰ, ਭੈਣ ਹੀ ਇਹਦੀ,
ਅੱਛਾ, ਭੈਣ ਭਾਈ ਦੀ ਜੋੜੀ ਪਿਓਰ ਹੀ ਪਿਓਰ ਹੀ ਕਰੀ ਫਿਰਦਾ।
ਭੈਣ ਭਾਈ। ਹਾਂ, ਭੈਣ ਭਾਈ ਮਿਲਾਵਾਂਗੇ।
ਠੀਕ ਹੈ। ਉਹ ਫਿਰ ਗਾਂਹ ਹੋਰ ਕਬੂਤਰਾਂ 'ਚ ਪਾ ਦੂੰਗੇ ਇਹਨਾਂ ਦੇ ਬੱਚੇ।
ਹਾਂ, ਇਹਨਾਂ ਦੇ ਬੱਚੇ ਗਾਂਹ ਹੋਰ ਚ ਪਾ ਦਾਂਗੇ।
ਅੱਛਾ, ਡਾਊਨ ਨੂੰ ਨਹੀਂ ਰੱਖਦੇ।
ਨਹੀਂ, ਇਹਦੇ ਤਾਂ ਇੱਕ ਇੱਕ ਵਾਰੀ ਤਾਂ ਕਿਰਾਂ ਦੋ ਦੋ ਵਾਰੀ ਰੋਕਦੇ ਹੁੰਦੇ ਆ ਛਾਵਾਂ ਲਾ ਕੇ, ਗਾਂਹ ਵਾਲੇ ਬੱਚੇ ਉਡਾ ਲਾਂਗੇ ਇਹਨਾਂ ਦੇ।
ਅੱਛਾ। ਹੂੰ। ਠੀਕ ਹੈ।
ਦੇਖ ਪੈਰ ਪੂਰ।
ਹੂੰ, ਬਹੁਤ ਸੋਹਣੇ ਆ।
ਇਹ ਵੱਧ ਉੱਡਦੇ ਆ ਕਬੂਤਰ ਜਾਂਟੇ ਵਾਲੇ ਕਮਲੇ।
ਹੂੰ।
ਉਹ ਲਾ ਕੇ ਅੱਡ ਹੋਏ ਆ ਕਮਲੇ ਕਬੂਤਰ।